ਅਸੀਂ alien ਦੇ ਅਸਤਿਤਵ ਬਾਰੇ ਕਈ ਸਾਲਾਂ ਤੋਂ ਸੋਚ ਰਹੇ ਹਾਂ, ਪਰ ਇਹ ਸਵਾਲ ਹੈ ਕਿ ਅੱਜ ਤੱਕ ਲੱਭ ਕਿਉਂ ਨਹੀਂ ਸਕੇ। ਇਸ ਵੀਡੀਓ ਵਿੱਚ ਆਪਾਂ ਇਸ ਸਵਾਲ ਦੇ ਪਿੱਛੇ ਛੁਪੇ ਹੋਏ ਸਿਧਾਂਤਾਂ ਬਾਰੇ ਗੱਲ ਕਰਾਂਗੇ। ਕਦੇ ਸੋਚਿਆ ਕਿ ਇਹ ਬ੍ਰਹਿਮੰਡ ਇੰਨਾ ਵੱਡਾ ਹੈ, ਫਿਰ ਵੀ ਅਜੇ ਤੱਕ alien ਨੂੰ ਕਿਉਂ ਨਹੀਂ ਲੱਭਿਆ ਜਾ ਸਕਿਆ? ਕੀ ਅਸੀਂ ਬ੍ਰਹਿਮੰਡ ਵਿੱਚ ਇਕੱਲੇ ਹਾਂ ਜਾਂ ਸਾਡੀ ਖੋਜ ਅਜੇ ਅਧੂਰੀ ਹੈ? ਆਓ ਜਾਣਦੇ ਹਾਂ ਇਸ ਬਾਰੇ ਇਸ ਵੀਡੀਓ ਦੇ ਵਿੱਚ। ਸਭ ਤੋਂ ਪਹਿਲਾ ਪੁਆਇੰਟ ਹੈ ਜੀ ਬ੍ਰਹਿਮੰਡ ਦੀ ਵਿਆਪਕਤਾ। ਇਹ ਬ੍ਰਹਿਮੰਡ ਬੇਅੰਤ ਹੈ। ਸਿਰਫ ਸਾਡੀ ਗੈਲੈਕਸੀ ਵਿੱਚ ਹੀ ਸੌ ਅਰਬ ਤੋਂ ਵੱਧ ਤਾਰੇ ਹਨ। ਹਰੇਕ ਤਾਰੇ ਦੇ ਆਲੇ ਦੁਆਲੇ ਕਈ ਗ੍ਰਹਿ ਹੋ ਸਕਦੇ ਹਨ। ਫਿਰ ਅਸੀਂ ਕਿਉਂ ਅਜੇ ਤੱਕ ਕੋਈ ਜ਼ਿੰਦਗੀ ਦੇ ਨਿਸ਼ਾਨ ਨਹੀਂ ਦੇਖੇ? ਦੂਜਾ ਪੁਆਇੰਟ ਹੈ ਜੀ ਫਰਮੀ ਪੈਰਾਡੌਕਸ। ਇਸ ਸਿਧਾਂਤ ਨੂੰ ਫਰਮੀ ਪੈਰਾਡੌਕਸ ਕਿਹਾ ਜਾਂਦਾ ਹੈ। ਜੇ alien ਹਨ ਤਾਂ ਉਹਨਾਂ ਨੇ ਅਜੇ ਤੱਕ ਸਾਡੇ ਨਾਲ ਸੰਪਰਕ ਕਿਉਂ ਨਹੀਂ ਕੀਤਾ? ਕੀ ਉਹ ਸਾਡੇ ਨਾਲ ਗੱਲ ਨਹੀਂ ਕਰਨਾ ਚਾਹੁੰਦੇ ਜਾਂ ਸਾਡੀ ਪਹੁੰਚ ਤੋਂ ਹੀ ਦੂਰ ਹਨ? ਤੀਜਾ ਪੁਆਇੰਟ ਹੈ ਜੀ ਮਹਾਨ ਫਿਲਟਰ ਸਿਧਾਂਤ। ਇੱਕ ਹੋਰ ਸਿਧਾਂਤ ਹੈ ਮਹਾਨ ਫਿਲਟਰ। ਇਸ ਦਾ ਮਤਲਬ ਹੈ ਕਿ ਜ਼ਿੰਦਗੀ ਨੂੰ ਉੱਨਤ ਹੋਣ ਤੋਂ ਪਹਿਲਾਂ ਹੀ ਕੁਝ ਰੁਕਾਵਟ ਆ ਜਾਂਦੀ ਹੈ। ਸ਼ਾਇਦ ਅਸੀਂ ਇਸ ਮਹਾਨ ਫਿਲਟਰ ਨੂੰ ਪਾਰ ਕਰ ਚੁੱਕੇ ਹਾਂ ਜਾਂ ਇਹ ਅਜੇ ਅੱਗੇ ਹੈ। ਚੌਥਾ ਪੁਆਇੰਟ ਆ ਜਾਂਦਾ ਜੀ alien ਸਥਿਤੀ। ਕੀ ਇਹ ਸੰਭਵ ਹੈ ਕਿ alien ਸਾਡੇ ਨਾਲ ਸੰਪਰਕ ਕਰਦੇ ਹੋਣ, ਪਰ ਉਹ ਇੰਨੇ ਅੱਗੇ ਵਧੇ ਹੋਏ ਹਨ ਕਿ ਅਸੀਂ ਉਹਨਾਂ ਨੂੰ ਸਮਝ ਹੀ ਨਹੀਂ ਪਾ ਰਹੇ? ਪੰਜਵਾਂ ਪੁਆਇੰਟ ਹੈ ਜੀ ਬ੍ਰਹਿਮੰਡ ਦੀ ਚੁੱਪੀ। ਸਾਇੰਟਿਸਟ ਇਸ ਨੂੰ ਕਾਸਮਿਕ ਸਾਇਲੈਂਟ ਕਹਿੰਦੇ ਹਨ। ਕਿ ਸਾਡੇ ਤਰੀਕੇ ਸਹੀ ਨਹੀਂ ਹਨ ਜਾਂ ਅਸੀਂ ਬ੍ਰਹਿਮੰਡ ਦੇ ਗਲਤ ਕੋਨੇ ਵਿੱਚ ਖੋਜ ਕਰ ਰਹੇ ਹਾਂ? ਪੰਜਵਾਂ ਪੁਆਇੰਟ ਹੈ ਜੀ ਟੈਕਨੋਲੋਜੀ ਰੁਕਾਵਟਾਂ। ਹੋ ਸਕਦਾ ਕਿ ਸਾਡੀ ਟੈਕਨੋਲੋਜੀ alien ਸਿਗਨਲ ਨੂੰ ਪਕੜਨ ਦੇ ਯੋਗ ਹੀ ਨਹੀਂ, ਜਿਵੇਂ ਪ੍ਰਾਚੀਨ ਰੇਡੀਓ ਅਤੇ ਮਾਡਰਨ ਮੋਬਾਈਲ ਫੋਨ ਦਾ ਸਿਗਨਲ ਨਹੀਂ ਸਮਝ ਸਕਦਾ। ਅੰਤ ਵਿੱਚ ਸਵਾਲ ਇਹ ਹੈ ਕਿ ਕੀ ਅਸੀਂ ਕਦੇ alien ਨੂੰ ਲੱਭ ਪਾਵਾਂਗੇ ਜਾਂ ਇਹ ਸਿਰਫ ਕਹਾਣੀਆਂ ਰਹਿ ਜਾਣਗੀਆਂ? ਅਸੀਂ ਬ੍ਰਹਿਮੰਡ ਦੇ ਅਣਗਿਣਤ ਰਾਜ਼ਾਂ ਨੂੰ ਖੋਲ੍ਹਣ ਦੀ ਕੋਸ਼ਿਸ਼ ਕਰਦੇ ਰਹਾਂਗੇ। ਕਿ ਤੁਸੀਂ ਵੀ ਇਸ ਖੋਜ ਵਿੱਚ ਸਾਡੇ ਨਾਲ ਹੋ? ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰ ਦਿਓ, ਨਾਲ ਨਾਲ ਕਮੈਂਟ ਕਰ ਦਿਓ। ਜੇਕਰ ਸਾਡੇ ਪੇਜ ਤੇ ਪਹਿਲੀ ਵਾਰ ਆਏ ਹੋ ਤਾਂ ਫੋਲੋ ਕਰ ਲਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਉਦੋਂ ਤੱਕ ਲਈ ਧੰਨਵਾਦ।